ਉਹ ਤੋਂ ਬਾਅਦ ਵਿੱਚ ਬੇਸ਼ੱਕ ਵੱਡੇ ਪੱਧਰ ਤੇ ਆਵਾਜ਼ਾਂ ਉੱਠੀਆਂ। ਜੇ ਮੈਂ ਆਪਣੇ ਤੌਰ ਤੇ ਵੇਖਾਂ ਤੇ ਅਜੇ ਤੱਕ ਉਹ ਆਵਾਜ਼ਾਂ ਸੋਸ਼ਲ ਮੀਡੀਆ ਤੇ ਹੀ ਆ ਵੈਸੇ, ਹਨਾ। ਜ਼ਮੀਨੀ ਪੱਧਰ ਤੇ ਹੋ ਸਕਦਾ ਇੱਕ ਜਾਂ ਦੋ ਦਿਨ ਤੋਂ ਕਾਰਵਾਈ ਸਟਾਰਟ ਹੋ ਜਾਊਗੀ। ਜਿੱਦਾਂ ਸੁਣਨ ਦੇ ਵਿੱਚ ਤੇ ਵੀ ਆਇਆ ਕਿ ਸ਼ਾਇਦ ਐਸਜੀਪੀਸੀ ਕੋਈ ਕਮੇਟੀ ਬਣਾ ਰਹੀ ਹੈ ਜਿਹੜੀ ਗੰਗਾ ਨਗਰ ਭੇਜੂਗੀ, ਹਨਾ।
ਜੀ ਬਿਲਕੁਲ, ਜਥੇਦਾਰ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਉਹਨਾਂ ਨੇ, ਪ੍ਰਧਾਨ ਸਾਹਿਬ ਨੇ ਕਮੇਟੀ ਬਣਾਈ ਹੈ, ਉਹ ਕਮੇਟੀ ਜਾਊਗੀ।
ਹਾਂ ਹਾਂ
ਦੇਖੋ, ਪਤਾ ਕਿ ਮੈਂ ਤੁਹਾਡੀ ਗੱਲ ਬੜੀ ਵਾਜਬ ਗੱਲ ਹੈ, ਮੈਂ ਕਹਿੰਦਾ ਵੀ ਸਿਰਫ ਸੋਸ਼ਲ ਮੀਡੀਆ ਤੱਕ ਨਹੀਂ ਸੀਮਿਤ ਰਹਿਣਾ ਚਾਹੀਦਾ। ਹਰ ਉਹ ਜਿਹੜਾ ਬੰਦਾ ਜਿਸ ਤੇ ਧੱਕਾ ਹੋ ਰਿਹਾ, ਸਾਨੂੰ ਉਹਦੇ ਪਹੁੰਚ ਕਰਨੀ ਚਾਹੀਦੀ। ਸਾਡਾ ਰਾਜਸਥਾਨ ਕੀ ਹੈ? ਅਸੀਂ ਰਾਜਸਥਾਨ ਸਿੱਖ ਇਕੱਠੇ ਕਿਉਂ ਆ?
ਹੂੰ
ਸਾਡੇ ਰਾਜਸਥਾਨ ਸਿੱਖਾਂ ਦੀ ਚਰਚਾ ਹਰੇਕ ਥਾਂ ਤੇ ਕਿਉਂ ਚੱਲਦੀ ਹੈ? ਸਾਡਾ ਰਾਜਸਥਾਨ ਇਹ ਪੰਜਾਬ ਤੋਂ 3 ਗੁਣਾ 4 ਗੁਣਾ ਜ਼ਿਆਦਾ ਵੱਡਾ ਹੈ ਜੀ।
ਇੱਕ ਦੂਜੇ ਦਾ ਦਰਦ ਸਮਝਦੇ ਹੋ ਤੁਸੀਂ?
ਜੇ ਸਾਡੇ ਕਿਤੇ ਭੀਲਵਾੜਾ ਕਾਂਡ ਹੋ ਜੇ ਨਾ ਜੀ, ਤਾਂ ਅਸੀਂ ਚੱਲ ਕੇ ਭੀਲਵਾੜਾ ਪਹੁੰਚਦੇ ਹਾਂ।
ਹੂੰ ਤੇ ਪੰਜਾਬ 'ਚ ਕੀ ਵੇਖਦੇ ਹੋ?
ਤੇ ਪੰਜਾਬ 'ਚ ਕੀ ਹੈ ਵੀ ਸਿਰਫ ਸੋਸ਼ਲ ਮੀਡੀਆ ਬਿਆਨ ਦਾਗੋ, ਵੀਡੀਓ ਪਾਓ, ਫੋਟੋਆਂ ਪਾਓ ਤੇ ਘਰ ਬਹਿ ਜਾਓ ਆਰਾਮ ਨਾਲ ਆਖਰੀ ਵਿੱਚ।
ਫ੍ਰੀ ਹੋ ਜਾਓ, ਫ੍ਰੀ ਹੋ ਜਾਓ, ਆਪ ਫ੍ਰੀ ਹੋ ਜਾਓ ਕਿ ਮੈਂ ਤੇ ਤੇਜਿੰਦਰ ਸਿੰਘ ਟਿੰਮਾ ਦਾ ਬਿਆਨ ਦੇ ਦਿੱਤਾ ਸੀ, ਬੜੀ ਮਾੜੀ ਘਟਨਾ ਹੋਈ ਆ।
ਹਾਂ, ਮੈਂ ਹੱਕ ਦੇਦਾ ਜੀ, ਹੈਨਾ। ਉਹ ਤੁਸੀਂ ਉਹਦੇ ਲਈ ਕੀਤਾ ਕੀ ਹੈ? ਤੁਸੀਂ ਤੁਹਾਨੂੰ ਛੋਟੀ ਉਦਾਹਰਨ ਦਵਾਂ, ਇੱਕ ਵੀਡੀਓ ਬੜੀ ਵਾਇਰਲ ਹੋਈ ਸੀ ਵੀ 4 ਸਿੱਖ ਰਾਜਸਥਾਨ ਕੁੱਟੇ ਗਏ, ਕਿਤੇ ਕੁੱਟੇ ਗਏ ਸੀ ਇੰਡੀਆ 'ਚ।
ਹੂੰ ਹੂੰ ਹੂੰ
ਉਹ ਬੜੀ ਵੀਡੀਓ ਵਾਇਰਲ ਹੋਈ ਜੀ, ਤੇ ਪਤਾ ਨਹੀਂ ਕੁੱਟੇ ਹੈ ਕਿੱਥੇ, ਇਹ ਪਤਾ ਨਹੀਂ ਲੱਗਦਾ ਸੀਗਾ। ਉਹ ਮੇਰੇ ਕੋਲ ਵੀ ਆਈ, ਮੈਂ ਬੜਾ ਗੌਰ ਨਾਲ ਵੇਖਿਆ ਤੇ ਇੱਕ ਮੋਟਰਸਾਈਕਲ ਸਪੀਡ 'ਚ ਨਜ਼ਰ ਆਇਆ, ਉਸ ਤੇ ਆਰਜੇ ਨੰਬਰ ਲਿਖਿਆ ਸੀਗਾ।
ਹੂੰ ਹੂੰ ਅੱਛਾ।
ਆਰਜੇ ਮੈਂ ਸਮਝ ਗਿਆ ਰਾਜਸਥਾਨ ਦੀ ਘਟਨਾ ਹੈਗੀ ਹੈ।
ਹੂੰ ਹੂੰ
ਮੇਰਾ ਇੱਕ WhatsApp group ਹੈ ਜਿਸ ਸਾਰੇ ਪੁਲਿਸ ਅਧਿਕਾਰੀ ਹੈ, ਮੈਂ ਵੀਡੀਓ ਉਹਦੇ 'ਚ ਪਾਤੀ ਵੀ ਇਹ ਘਟਨਾ ਹੈ ਕਿੱਥੇ, ਸਭ ਨੂੰ ਲਿਖਿਆ ਮੈਂ।
ਅੱਛਾ। ਹੂੰ
ਮੇਰਾ ਦੋਸਤ ਹੈ ਇੱਕ SHO Nagaur, ਉਹ ਕਹਿੰਦਾ ਕਿ ਜੀ ਇਹ ਤਾਂ ਪੁਰਾਣੀ ਘਟਨਾ ਹੈ।
ਹੂੰ ਅੱਛਾ।
ਮੈਂ ਕਿਹਾ ਕਿੱਥੇ ਦੀ? ਕਹਿੰਦਾ ਨਸੀਰਾਬਾਦ ਦੀ, ਅਜਮੇਰ ਤੋਂ ਕਿ ਨਸੀਰਾਬਾਦ ਹੈ ਜੀ, ਸਾਡੇ ਤੋਂ ਕੋਈ 900 ਕਿਲੋਮੀਟਰ ਦੂਰ ਹੈ।
ਹੂੰ ਅੱਛਾ। ਹੂੰ ਹੂੰ
ਕਹਿੰਦਾ ਉੱਥੇ ਦੀ ਘਟਨਾ ਹੈ ਜੀ। ਤੇ ਉਹ ਤਾਂ ਪੁਰਾਣੀ ਗੱਲ ਖਤਮ ਹੋ ਗਈ ਗੱਲ ਜੀ।
ਹੂੰ
ਪਰ ਸਾਨੂੰ ਸੀ ਸਾਡੇ ਸਿੱਖ ਕੁੱਟੇ, ਭੀੜ ਨੇ ਕੁੱਟੇ ਆ, ਵਿੱਚ ਬਾਜ਼ਾਰ ਦੇ ਲਿਟਾ ਕੇ ਜ਼ਮੀਨ ਤੇ ਕੁੱਟੇ ਆ, ਕੇਸ ਫੜ ਫੜ ਕੇ ਕੁੱਟੇ ਆ, ਬੜੀ ਵੱਡੀ ਚਰਚਾ ਚੱਲੀ ਸੀਗੀ।
ਅੱਛਾ। ਹੂੰ
ਮੈਂ ਵੀਡੀਓ ਤੁਰੰਤ ਭੇਜੀ, SP Rajinder Singh ਸੀ ਉੱਥੇ ਅਜਮੇਰ 'ਚ, ਉਹਨੂੰ ਭੇਜੀ। ਉੱਥੋਂ ਦੀ ਉਹਨੇ ਕਿਹਾ, ਮੈਂ ਕਿਹਾ ਇਹ ਘਟਨਾ ਹੈਗੀ ਤੁਹਾਡੇ ਦੀ, ਤੇ ਅਸੀਂ ਉੱਥੇ ਆ ਰਹੇ ਹਾਂ।
ਹੂੰ ਹੂੰ
ਨਾਲ ਅੰਮ੍ਰਿਤਸਰ ਫੋਨ ਕਰਤਾ, ਇੱਥੋਂ ਵੀ ਆ ਕੇ ਕਮੇਟੀ ਵਾਲੇ ਅਸੀਂ ਗੰਗਾ ਨਗਰ ਗੱਡੀਆਂ ਚੱਕੀਆਂ, ਅਸੀਂ ਅਜਮੇਰ ਪਹੁੰਚ ਗਏ। ਸਾਡੇ ਅਜਮੇਰ ਅਸੀਂ ਰਾਤ 11 ਵਜੇ ਪਹੁੰਚੇ ਹਾਂ, ਸਵੇਰ ਦੇ ਚੱਲੇ, ਤੇ SP ਰਾਤ ਕੋਤਵਾਲੀ ਚ ਆਇਆ। ਉਹਨੇ ਕਿਹਾ ਬਿਲਕੁਲ ਜੀ ਬੰਦੇ ਕੁੱਟੇ ਆ ਤੁਹਾਡੇ, ਮੈਂ ਵੇਖ ਕੇ ਪਤਾ ਕਰਾ ਲਿਆ, ਇਹ ਮਹੀਨਾ ਪੁਰਾਣੀ ਘਟਨਾ ਹੈ। ਉਲਟਾ ਕੀਤਾ ਕਿ ਜਿਹੜੇ ਸਰਦਾਰ ਕੁੱਟੇ ਉਹਨਾਂ ਤੇ ਕੇਸ ਪਾਤਾ, 751 ਉਹਨਾਂ ਨੂੰ ਬੰਦ ਕਰਤਾ।
ਅੱਛਾ। ਹੂੰ ਹੂੰ
ਉਹ ਜ਼ਮਾਨਤਾਂ ਕਰਾ ਕੇ ਅਲਵਰ ਖੈਰਸਰ ਦੇ ਸੀ, ਉੱਥੇ ਚਲੇ ਗਏ। ਜਦੋਂ ਪਤਾ ਲੱਗਿਆ ਹਾਂ ਸਿੱਖ ਆ ਰਹੇ ਆ, SP ਨੇ ਬਕਾਇਦਾ ਉਹਨਾਂ ਨੂੰ ਭੇਜ ਕੇ ਫੋਰਸ ਆਪਣੀ ਖੈਰਸਰ ਤੋਂ ਵਾਪਸ ਬੁਲਾਇਆ, ਉਹਨਾਂ ਕੋਲੋਂ ਐਪਲੀਕੇਸ਼ਨ ਲਿਖਾਈ, ਐਫਆਰ ਕਰਾਈ ਤੇ ਉਹ ਨਸੀਰਾਬਾਦ ਦੇ ਸਰਪੰਚ ਨੂੰ ਗ੍ਰਿਫਤਾਰ ਕੀਤਾ। ਉਸ ਕੇਸ ਸਾਡੀ ਕਾਰਵਾਈ ਦਾ।
ਤੁਹਾਡੀ ਕਾਰਵਾਈ ਦਾ ਅਸਰ ਹੋਇਆ, ਕਾਰਵਾਈ ਦਾ ਅਸਰ।
ਅਸੀਂ ਮੁੜ ਕੇ ਉੱਥੇ ਜਦੋਂ ਗਏ ਨਾ ਆਫਿਸ, ਕਹਿੰਦੇ ਜਾਵਾਂਗੇ ਨਸੀਰਾਬਾਦ, ਉਹ ਕਹਿੰਦੇ ਸਰਪੰਚ ਹੈ ਜੀ ਤੁਹਾਡਾ ਲੜਾਈ ਝਗੜਾ ਹੋ ਜਾਊ ਨਾ, ਜੋ ਮਰਜ਼ੀ ਹੋ ਜਾਏ, ਤੁਹਾਡਾ ਕੰਮ ਹੈ ਰੋਕਣਾ ਲੜਾਈ ਝਗੜਾ, ਸਾਡਾ ਕੰਮ ਹੈ ਜਾਂਚ ਕਰਨਾ।
ਹੂੰ ਹੂੰ ਹੂੰ
ਅਸੀਂ ਉੱਥੇ ਗਏ, ਅੱਧਾ ਪਿੰਡ ਖਿਲਾਫ ਸੀ, ਕਹਿੰਦਾ ਜੀ ਸਰਦਾਰ ਗਲਤ ਕੁੱਟੇ ਸਰਪੰਚ ਨੇ ਜੀ, ਘੱਟੋ ਘੱਟ 20-25 ਲਾਇਆ।
ਅੱਛਾ ਜੀ।
ਤੇ ਉੱਥੇ ਮਾਲਤੀ ਅਗਰਵਾਲ ਆਈਜੀ ਸੀਗੀ ਜੀ, ਫੋਰਸ ਨਾਲ ਸੀਗੀ। ਉਹਦਾ ਮੈਸੇਜ ਆਇਆ ਸਾਡੇ ਐਸ ਡਿਪਟੀ ਨੂੰ ਵੀ ਤੁਹਾਨੂੰ ਆਈਜੀ ਬੁਲਾ ਰਹੇ ਸੀ। ਗਏ ਉੱਥੇ ਆ ਕੇ, ਅਸੀਂ ਕਿਹਾ ਦੱਸੋ ਜੀ। ਕਹਿੰਦੀ ਕੁਛ ਨਹੀਂ ਜੀ, ਮੈਂ ਤਾਂ ਸਿਰਫ ਇਸ ਗੱਲ ਤੋਂ ਖੁਸ਼ ਹੋਈ ਹਾਂ, ਤਾਂ ਤਾਂ ਬੁਲਾਇਆ ਚਾਹ ਪੀਣ ਵਾਸਤੇ ਵੀ ਤੁਸੀਂ ਜਿਹਨੂੰ ਜਾਣਦੇ ਨਹੀਂ, ਪਛਾਣਦੇ ਨਹੀਂ, ਕਦੇ ਮਿਲੇ ਨਹੀਂ, ਉਹਦੇ ਤੁਸੀਂ 900 ਕਿਲੋਮੀਟਰ ਚੱਲ ਕੇ ਸਾਡੇ ਕੋਲ ਆਏ ਹੋ।
ਉਹਦੇ ਵਾਸਤੇ ਵੀ ਆਏ।
ਮੈਂ ਤਾਂ ਤਾਂ ਤੁਹਾਡਾ ਧੰਨਵਾਦ ਕਰਨ ਆਈ ਹਾਂ। ਵਾਕਿਆ ਵੀ ਇਹ ਦਰਦ ਹੋਣਾ ਚਾਹੀਦਾ ਹਰੇਕ ਨੂੰ ਆਪਣੀ ਕੌਮ ਵਾਸਤੇ।
ਕੌਮੀ ਦਰਦ ਚਾਹੀਦਾ।
ਹਾਲਾਂਕਿ ਹਿੰਦੂ ਆਈਜੀ ਸੀਗੀ ਜੀ, ਉਹਨੇ ਸਾਨੂੰ ਚਾਹ ਪਿਲਾਈ ਜੀ।
ਅੱਛਾ। ਹੂੰ ਹੂੰ
ਮੈਂ ਕਹਿੰਦਾ ਪੰਜਾਬ 'ਚ ਹੋਵੇ ਨਾ ਜੀ, ਤੁਸੀਂ ਉਹਦੇ ਮਗਰ ਪੈਰਵੀ ਤੱਕ ਅਖੀਰ ਤੱਕ ਜਾਓ।